ਕੀਤੀ ਹੈ। ਸ਼ਬਦ ਆਉਂਦਾ ਹੈ, ਧਰਮ ਧਾਮ ਸੋ ਭਰਮ ਰਹਿਤ। ਕਹਿੰਦੇ ਜੋ ਧਰਮ ਦਾ ਘਰ ਹੈ ਉਹ ਭਰਮ ਤੋਂ ਬਿਨਾਂ ਹੁੰਦਾ ਹੈ। ਧਾਰਮਿਕ ਸਥਾਨ 'ਤੇ ਕੋਈ ਭਰਮ ਨਹੀਂ ਖਿਲਾਰਿਆ ਜਾ ਸਕਦਾ। ਪਰ ਅੱਜ ਆਪਾਂ ਸਾਰੇ ਪਾਸੇ ਧਿਆਨ ਮਾਰ ਕੇ ਦੇਖੋ, ਜਿੰਨੇ ਵੀ ਧਾਰਮਿਕ ਸਥਾਨ ਬਣੇ ਨੇ, ਕਿਸੇ ਵੀ ਧਰਮ ਦੇ ਨਾਂ 'ਤੇ ਬਣੇ ਨੇ, ਸਾਰਿਆਂ ਦੇ ਵਿੱਚ ਵੱਧ ਤੋਂ ਵੱਧ ਭਰਮ ਪਾਇਆ ਜਾ ਰਿਹਾ ਹੈ, ਭੁਲੇਖਾ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਸਥਾਨਾਂ ਨੂੰ ਚਲਾਇਆ ਜਾ ਰਿਹਾ। ਸਿੱਖਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਹੈ, ਪਰ ਪ੍ਰਕਾਸ਼ ਨੂੰ ਅਸੀਂ ਨਹੀਂ ਦੇਖਦੇ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ, ਅਸੀਂ ਭਰਮ ਜਾਲ ਦੇ ਨਾਲ ਜੁੜੇ ਹੋਏ ਹਾਂ। ਜਿੱਥੇ ਜ਼ਿਆਦਾ ਭਰਮ ਪਾਇਆ ਗਿਆ ਉਸ ਜਗ੍ਹਾ 'ਤੇ ਅਸੀਂ ਛੇਤੀ ਜਾਂਦੇ ਹਾਂ, ਇਕੱਠ ਜ਼ਿਆਦਾ ਕਰਦੇ ਹਾਂ, ਅਰਦਾਸਾਂ ਉੱਥੇ ਕਰਾਉਂਦੇ ਹਾਂ, ਇੱਥੋਂ ਤੱਕ ਕਿ ਅਖੰਡ ਪਾਠ ਸਾਹਿਬ ਵੀ ਉੱਥੇ ਕਰਵਾ ਰਹੇ ਹਾਂ। ਅਤੇ ਬਾਣੀ ਤਾਂ ਕਹਿ ਰਹੀ ਹੈ ਜਾਪ ਸਾਹਿਬ ਦੀ ਕਿ ਜਿਹੜਾ ਧਾਰਮਿਕ ਸਥਾਨ ਹੈ ਉਹ ਭਰਮ ਤੋਂ ਰਹਿਤ ਹੁੰਦਾ ਹੈ, ਪਰ ਅਸੀਂ ਤਾਂ ਭਰਮ ਦੇ ਵਿੱਚ ਪੈ ਕੇ ਪਤਾ ਨਹੀਂ ਕਿੰਨਿਆਂ ਨੂੰ ਹੋਰ ਪਾ ਰਹੇ ਹਾਂ। ਅਤੇ ਜਿਹੜੇ ਭਰਮ 'ਚ ਪਾਉਣ ਵਾਲੇ ਲੋਕ ਨੇ ਉਹਨਾਂ ਨੂੰ ਅਸੀਂ ਬੜੇ ਵੱਡੇ ਵੱਡੇ ਅਹੁਦੇ ਦਿੱਤੇ ਹੋਏ ਨੇ, ਉਹਨਾਂ ਨੂੰ ਸਤਿਕਾਰ ਨਾਲ ਬੁਲਾਉਂਦੇ ਹਾਂ। ਪਰ ਜਿਹੜੇ ਭਰਮ ਕੱਢਣ ਵਾਲੇ ਨੇ, ਜਿਹੜੇ ਅਸਲੀਅਤ ਦੱਸਣ ਵਾਲੇ ਨੇ, ਉਹਨਾਂ ਨੂੰ ਅਸੀਂ ਨਿੰਦਕ ਕਹਿ ਕੇ ਭੰਡ ਦਿੰਦੇ ਹਾਂ। ਹੁਣ ਤੁਸੀਂ ਆਪ ਦੇਖੋ।